ਠੀਕ ਹੈ, ਵੀਹ ਮਾਡਲ ਆ ਮਿੱਤਰੋ, ਜਿਵੇਂ ਕਹੀਏ ਇੱਕੀ ਮਾਡਲ ਤੋਂ ਵੱਧ ਹਿਸਾਬ ਪਿਆ ਟਰੈਕਟਰ ਇਹ।
ਫੁੱਲ ਟੌਪ ਮਾਡਲ ਆ। ਇਹ ਨੌ ਸੌ ਘੰਟਾ ਚੱਲਿਆ ਹੋਇਆ ਵੀਰੇ।
ਪੁਰਾਣਾ ਟਰੈਕਟਰ ਆ ਤੁਹਾਡਾ, ਉਹ ਵੀ ਕੱਟਿਆ ਜਾਊ ਤੇ ਲੋਨ ਦੀ ਸੁਵਿਧਾ ਵੀ ਹੈਗੀ ਆ।
ਹਾਂਜੀ,
ਤਿੰਨ ਹਜ਼ਾਰ ਘੰਟਾ ਇਹ ਟਰੈਕਟਰ ਮਿੱਤਰੋ ਚੱਲਿਆ ਤੇ ਮੀਟਰ ਇਹਦਾ ਦੱਸੀ ਜਾਂਦਾ ਪੰਜਾਬ ਨੰਬਰ ਦੇ ਵਿੱਚ ਆ।
ਹਾਂ,
ਮਿੱਤਰੋ ਦੇਖੋ, ਛੇੜ ਛਾੜ ਜਮੀ ਨਹੀਂ ਹੋਈ ਵੀ ਇੰਜਨ ਨਾਲ, ਕਿਸੇ ਪਾਸੇ ਚਾਬੀ ਨਹੀਂ ਲੱਗੀ ਟਰੈਕਟਰ ਦੇ। ਕਿੰਨਾ ਘੰਟੇ ਚੱਲਿਆ ਇਹ?
ਇਹ ਦੋ ਹਜ਼ਾਰ ਘੰਟਾ ਵੀਰੇ।
ਦੋ ਹਜ਼ਾਰ ਘੰਟਾ ਮਿੱਤਰੋ, ਬਹੁਤ ਘੱਟ ਚੱਲੇ ਟਰੈਕਟਰ ਤੇ ਨਵੀਂ ਕੰਡੀਸ਼ਨ ਦੇ ਟਰੈਕਟਰ ਹਰੇਕ ਕੰਪਨੀ ਦੀ ਮਿਲ ਜਾਂਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਔਲਖ ਟਰੈਕਟਰ ਵਾਲੇ ਵੀਰਾਂ ਕੋਲ ਤੇ ਕਰੀ ਕੈਮਰਾ ਮਾਰਦੀ ਇਹ ਵੀਰਾਂ ਕੋਲ ਮਿੱਤਰੋ ਬਹੁਤ ਘੱਟ ਚੱਲੇ ਟਰੈਕਟਰ ਤੇ ਨਵੀਂ ਕੰਡੀਸ਼ਨ ਦੇ ਟਰੈਕਟਰ ਹਰੇਕ ਕੰਪਨੀ ਦੀ ਮਿਲ ਜਾਂਦੇ ਆ। ਤੇ ਬਾਕੀ ਬਾਈ ਪ੍ਰੀਤ ਨਾਲ ਗੱਲਬਾਤ ਕਰਵਾਵਾਂਗੇ, ਕਿਹੜੇ ਕਿਹੜੇ ਟਰੈਕਟਰ ਆ ਬਾਈਆਂ ਕੋਲ ਤੇ ਕੀ ਕੀ ਰੇਟ ਰਹਿਣਗੇ, ਕਿੰਨੇ ਕਿੰਨੇ ਚੱਲੇ ਆ, ਸਾਰੀ ਜਾਣਕਾਰੀ ਬਾਈ ਪ੍ਰੀਤ। ਸਤਿ ਸ਼੍ਰੀ ਅਕਾਲ ਵੀ ਪ੍ਰੀਤ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਸਵਾਗਤ ਆ ਆਪਣੇ ਪੇਜ ਤੇ। ਤੇ ਆਹ ਟਰੈਕਟਰ ਤੋਂ ਹੁਣ ਆਪਾਂ ਵੀਡੀਓ ਕਰਨ ਲੱਗੇ ਆ ਸਟਾਰਟ। ਕਿੰਨਾ ਮਾਡਲ ਆ ਪ੍ਰੀਤ ਇਹ?
ਇਹ ਦੋ ਹਜ਼ਾਰ ਚਾਰ ਮਾਡਲ ਆ ਜੀ।
ਦੋ ਹਜ਼ਾਰ ਚਾਰ ਮਾਡਲ ਆ ਮਿੱਤਰੋ, ਪੀ ਬੀ ਸੰਤਾਲੀ ਨੰਬਰ ਦੇ ਵਿੱਚ ਆ। ਕੰਡੀਸ਼ਨ ਟਰੈਕਟਰ ਦੀ ਦੇਖੋ, ਪਹਿਲਾਂ ਤਾਂ ਟਾਇਰਾਂ ਤੇ ਮਾਰ ਮਗਰ ਲੈਂਦੇ ਕੈਮਰਾ, ਐਮ ਆਰ ਐਫ ਦੇ ਟਾਇਰ ਲੱਗੇ ਵਾ, ਟਾਇਰ ਪੂਰੇ ਫੁੱਲ ਹੀ ਚੰਗੇ ਪਏ ਆ।
ਜਮਾਂ ਨਵੇਂ ਟਾਇਰ ਆ ਵੀਰੇ, ਪਚਾਨਵੇਂ ਪੈਸੇ ਟਾਇਰ
ਦੇਖੋ ਮਿੱਤਰੋ, ਜਮਾ ਨਵੇਂ ਟਾਇਰ ਆ, ਜਿਵੇਂ ਕਿ ਕੰਪਨੀ ਤੋਂ ਜਦੋਂ ਬੰਦੇ ਨੇ ਟਾਇਰ ਪਵਾ ਲਏ, ਇੱਥੇ ਆ ਕੇ ਕਿਤੇ ਜਾ ਕੇ ਘਸਣ ਘਸਣ ਲੱਗਦੇ ਆ ਟਾਇਰ, ਉਦੋਂ ਪਹਿਲਾਂ ਜਮਾ ਕੱਲੀਆਂ ਖੜੀਆਂ ਹੁੰਦੀਆਂ।
ਵੀਰੇ। ਇੱਕ ਬੰਦੇ ਕੋਲ ਹੀ ਚੱਲਿਆ ਹੋਇਆ, ਜਮਾਂ ਓਰੀਜਨਲ ਚੱਲਿਆ ਹੋਇਆ, ਰੰਗ ਸਾਰਾ ਓਰੀਜਨਲ ਆ, ਕਿਤੋਂ ਐ ਕਲਮ ਵੀ ਨਹੀਂ ਲੱਗੀ।
ਠੀਕ ਹੈ, ਰੰਗ ਓਰੀਜਨਲ ਆ, ਇੱਕ ਹੀ ਬੰਦੇ ਕੋਲ ਚੱਲਿਆ ਹੋਇਆ। ਮਾਡਲ ਕਿੰਨਾ ਇਹ?
ਇਹ ਦੋ ਹਜ਼ਾਰ ਚਾਰ ਵੀਰੇ,
ਠੀਕ ਹੈ, ਦੋ ਹਜ਼ਾਰ ਚਾਰ ਮਾਡਲ ਆ ਮਿੱਤਰੋ ਟਰੈਕਟਰ ਇਹ ਤੇ ਕਿਰਲੋਸਕਰ ਇੰਜਣ ਦੇ ਵਿੱਚ ਆ, ਕਿਰਲੋਸਕਰ ਇੰਜਣ ਦੇ ਵਿੱਚ ਆ, ਚਾਰ ਮਾਡਲ ਆ।
ਕਿਰਲੋਸਕਰ ਇੰਜਨ ਚ ਆ ਜੀ। ਹਾਂਜੀ ਹਾਂਜੀ ਇਹਦੀ ਡਿਮਾਂਡ ਤਿੰਨ ਲੱਖ ਦਸ ਹਜ਼ਾਰ ਜੀ।
ਤੇ ਡਿਮਾਂਡ ਹੋਣੀ ਦੀ ਕਿੰਨੀ ਆ? ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਮਿੱਤਰੋ ਡਿਮਾਂਡ ਆ ਟਰੈਕਟਰ ਦੀ, ਬਾਕੀ ਰੇਟ ਆ ਜਿਹੜਾ ਉਹ ਮੌਕੇ ਦਾ।
ਹਾਂਜੀ, ਮੌਕੇ ਦਾ ਜੀ।
ਤੇ ਅੱਗੇ ਆ ਗਿਆ ਜੀ ਨੌ ਸੌ ਤਰੇਹਠ। ਜੇ ਕੋਈ ਵੀਰ ਕਹਿੰਦਾ ਮੈਂ ਥ੍ਰੀ ਸਪੀਡ ਲੈਣਾ ਤਾਂ ਇਦੂ ਚੰਗਾ ਟਰੈਕਟਰ ਨਹੀਂ ਮਿਲਣਾ ਤੁਹਾਨੂੰ ਮਿੱਤਰੋ। ਦੇਖੋ ਟਰੈਕਟਰ ਪੂਰਾ ਸਾਫ਼ ਤੇ ਪੂਰਾ ਘੈਂਟ ਪਿਆ,
ਇਹ ਮਾਡਲ ਉੱਨੀ ਹੈ ਵੀਰੇ।
ਉੱਨੀ ਮਾਡਲ ਆ ਟਰੈਕਟਰ ਤੇ ਇਹ ਚੱਲਿਆ ਵੀ ਥੋੜਾ ਲੱਗਦਾ ਜਿਹੜੇ ਹਿਸਾਬ ਨਾਲ ਮਿੱਤਰੋ, ਇੱਥੇ ਮਾਰੀ ਕਿਰਾ ਪੰਪ ਤੇ ਆ ਕੇ।
ਹਾਂਜੀ, ਇਹ ਦੋ ਹਜ਼ਾਰ ਘੰਟੇ ਚੱਲਿਆ ਹੋਇਆ ਵੀਰੇ।
ਰੰਗ ਰੁੰਗ ਰੀਜਨਲ ਰੀਜਨਲ ਪਿਆ ਮਿੱਤਰੋ। ਦੇਖੋ ਛੇੜ ਛਾੜ ਜਮੀ ਨਹੀਂ ਹੋਈ ਵੀ ਇੰਜਣ ਨਾਲ, ਕਿਸੇ ਪਾਸੇ ਚਾਬੀ ਨਹੀਂ ਲੱਗੀ ਟਰੈਕਟਰ ਦੇ। ਕਿੰਨਾ ਘੰਟੇ ਚੱਲਿਆ ਇਹ?
ਇਹ ਦੋ ਹਜ਼ਾਰ ਘੰਟਾ ਵੀਰੇ।
ਦੋ ਹਜ਼ਾਰ ਘੰਟਾ ਮਿੱਤਰੋ ਟਰੈਕਟਰ ਚੱਲਿਆ ਤੇ ਇਹਦੀ ਡਿਮਾਂਡ ਕਿੰਨੀ ਆ?
ਇਹਦੀ ਛੇ ਲੱਖ ਪੱਚੀ ਹਜ਼ਾਰ ਜੀ,
ਛੇ ਲੱਖ ਪੱਚੀ ਹਜ਼ਾਰ ਰੁਪਇਆ ਇਹ ਮਿੱਤਰੋ ਕਿਹੜਾ ਡਿਮਾਂਡ ਆ, ਰੇਟ ਆ ਜਿਹੜਾ ਉਹ ਮੌਕੇ ਦਾ।
ਉਹ ਮੌਕੇ ਦਾ ਜੀ।
ਜਿਵੇਂ ਕਿ ਇਹ ਪੂਰਾ ਫੁੱਲ ਤਗੜਾ ਟਰੈਕਟਰ ਆ ਇਹ ਤੇ ਇੰਜਣ ਗੇਅਰ ਜਮਾ ਓਕੇ ਮਿਲੂ, ਕਾਗਜ਼ ਪੱਤਰ ਤੇ ਨੰਬਰ ਪੰਜਾਬ ਹੀ ਹੈ ਵੀ, ਪੰਜਾਬ ਨੰਬਰ ਦੇ ਵਿੱਚ ਹੈ ਇਹ ਵੀ।
ਹਾਂਜੀ, ਥ੍ਰੀ ਸਪੀਡ ਚ ਜਮਾ ਓਕੇ ਵੀਰੇ, ਗਾਰੰਟੀ ਆ, ਜਮਾ ਓਕੇ ਨੇ ਵੀਰੇ। ਪੰਜਾਬ ਨੰਬਰ ਵੀਰੇ, ਧੂਰੀ ਦਾ ਨੰਬਰ ਆ।
ਤੇ ਅੱਗੇ ਆ ਗਿਆ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ,
ਇਹ ਥ੍ਰੀ ਸਪੀਡ ਚ ਆ ਗਿਆ ਵੀਰੇ, ਇੱਕੀ ਮਾਡਲ।
ਥ੍ਰੀ ਸਪੀਡ ਦੇ ਵਿੱਚ ਆ ਗਿਆ, ਇੱਕੀ ਮਾਡਲ ਮਿੱਤਰੋ। ਟਰੈਕਟਰ ਪੂਰਾ ਸਾਫ ਪਿਆ, ਪੂਰਾ ਘੰਟੇ ਚੱਲਿਆ।
ਇਹ ਵੀਰੇ ਅੱਠ ਸੌ ਘੰਟਾ, ਸਾਢੇ ਅੱਠ।
ਇਹ ਵੀ ਪੰਜਾਬ ਨੰਬਰ ਹੀ ਆ।
ਇਹ ਵੀ ਪੰਜਾਬ ਨੰਬਰ ਵੀਰੇ।
ਦੋ ਘੰਟੇ ਤੇ ਲੋਨ ਲੂਨ ਆਪਾਂ ਕਰਵਾ ਦਿੰਨੇ ਆ, ਪੁਰਾਣਾ ਵੀ ਕੱਟ ਲੈਂਦੇ ਆ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਮਿੱਤਰੋ, ਲੋਨ ਹੋ ਜੂ ਤੇ ਨੰਬਰ ਪੰਜਾਬ ਹੀ ਆ।
ਇਹ ਕਰਾ ਦਾਂਗੇ, ਪੁਰਾਣਾ ਵੀ ਕੱਟ ਲਾਂਗੇ ਜੀ। ਪੰਜਾਬ ਨੰਬਰ ਹੋਵੇ, ਨੰਬਰ ਪੰਜਾਬ ਹੋਵੇ।
ਠੀਕ ਹੈ, ਪੰਜਾਬ ਨੰਬਰ ਹੋਵੇ ਟਰੈਕਟਰ ਫਿਰ ਕੱਟਿਆ ਜਾਊ, ਕਿਉਂਕਿ ਬਾਈਆਂ ਕੋਲ ਜਿੰਨੇ ਟਰੈਕਟਰ ਹੁੰਦੇ ਆ ਮਿੱਤਰੋ ਪੰਜਾਬ ਨੰਬਰ ਹੀ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਸਿਬਲ ਸਹੀ ਹੋਣਾ ਚਾਹੀਦਾ, ਲੋਨ ਦੀ ਸੁਵਿਧਾ ਹੋ ਜੂ, ਟਰੈਕਟਰ ਜਮਾ ਨਵਾਂ। ਜੇ ਕੋਈ ਵੀਰ ਏਜੰਸੀ ਜਾਂਦਾ ਤਾਂ ਆਹ ਸਵਰਾਜ ਟਰੈਕਟਰ ਲੈ ਜੇ। ਕਿੰਨੇ ਘੰਟੇ ਚੱਲਿਆ ਇਹ?
ਇਹ ਸਾਢੇ ਅੱਠ ਸੌ ਘੰਟਾ ਵੀਰੇ,
ਸਾਢੇ ਅੱਠ ਸੌ ਘੰਟੇ ਚੱਲਿਆ ਮਿੱਤਰੋ ਆਹ ਸਵਰਾਜ ਟਰੈਕਟਰ। ਘੰਟਾ ਚੱਲਿਆ ਵਾ।
ਇੱਕੀ ਸੌ ਚੱਲ ਦੁਬਾਰੇ।
ਤੇ ਇਹ ਟਰੈਕਟਰ ਕਿੰਨਾ ਚੱਲਿਆ ਵਾ?
ਇਹ ਦੋ ਹਜ਼ਾਰ ਘੰਟਾ ਵੀਰੇ।
ਦੋ ਹਜ਼ਾਰ ਘੰਟਾ ਮਿੱਤਰੋ ਆਹ ਅਰਜਨ ਟਰੈਕਟਰ ਚੱਲਿਆ ਵਾ ਤੇ ਪੂਰਾ ਫੁੱਲ ਸਾਫ ਟਰੈਕਟਰ ਪਿਆ।
ਹਾਂਜੀ, ਜਮਾ ਸਾਮ ਆ ਮਗਰਾਟ ਲੱਗੇ ਹੋਏ ਨੇ ਵੀਰੇ, ਨਾਲ ਹੀ ਦੇਵਾਂਗੇ, ਸੋਹਣਾ ਲੱਗਦਾ।
ਠੀਕ ਹੈ, ਜਿਵੇਂ ਕਹੀਏ ਜਿੰਨੀ ਅਸੈਸਰੀ ਜਿੰਨੇ ਟਰੈਕਟਰਾਂ ਦੇ ਤੁਹਾਨੂੰ ਦਿਸੀ ਆ, ਸਾਰੀ ਦੀ ਸਾਰੀ ਨਾਲ ਹੀ ਮਿਲੂ।
ਹਾਂਜੀ, ਸਾਰੀ ਨਾਲ ਹੀ। ਹਾਂਜੀ,
ਠੀਕ ਹੈ, ਅੱਗੇ ਆ ਗਿਆ ਮਿੱਤਰੋ ਜੌਂਡੀਅਰ ਪੰਜਾਹ ਪੰਜਾਹ ਡੀ, ਤੇ ਇਹ ਟਰੈਕਟਰ ਮਿੱਤਰੋ, ਠੀਕ ਹੈ, ਰੇਡੀਅਲ ਟਾਇਰ ਲੱਗੇ ਵੇ ਆ।
ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਰੇਡੀਅਲ ਦੇ ਟਾਇਰ ਪਾਏ ਹੋਏ ਵੀਰੇ।
ਜੌਂਡੀਅਰ ਪੰਜਾਹ ਪੰਜਾਹ ਡੀ ਟੂ ਸਪੀਡ ਚ ਆਇਆ ਸੀ ਮਿੱਤਰੋ ਜੀ, ਬਾਕੀ ਵੀਰਾਂ ਨੂੰ ਪਤਾ ਹੀ ਆ।
ਹਾਂਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਵੀਰੇ ਓਰੀਜਨਲ।
ਛਾਤਰੀ ਹੁੱਡ ਵਾਲੀ ਓਰੀਜਨਲ ਲੱਗੀ ਵੀ ਹੈ ਤੇ ਟਰੈਕਟਰ ਇਹ ਵੀ ਪੂਰਾ ਚੰਗਾ।
ਹਾਂਜੀ,
ਮਾਡਲ ਕਿੰਨਾ ਇਹ?
ਇਹ ਤੇਰਾਂ ਵੀਰੇ।
ਤੇਰਾਂ ਮਾਡਲ ਦੇ ਵਿੱਚ ਆ। ਤੇ ਕੰਡੀਸ਼ਨ ਦੇਖੋ ਮਿੱਤਰੋ ਟਰੈਕਟਰ ਦੀ, ਜਮਾ ਜਿਵੇਂ ਕਹਦੀ ਏਜੰਸੀ ਵਾਲਾ ਟਰੈਕਟਰ ਹੀ ਮਿਲੂ ਤੁਹਾਨੂੰ, ਜਮਾ ਸਾਫ਼ ਕੰਡੀਸ਼ਨ ਦੇ ਵਿੱਚ। ਤੇ ਬਾਕੀ ਵੀਰ ਹੋਣੀ ਜਮਾ ਕਿਸਾਨ ਵੀਰ ਤੋਂ ਚੱਲਦਾ ਤੇ ਸਮਾਈ ਵਾਲਾ ਸੰਦੀ ਲੈ ਕੇ ਆਉਂਦੇ ਆ, ਰਹਿੰਦੀ ਖੁੰਦੀ ਕਸਰ ਬਾਈ ਆਪ ਪੂਰੀ ਕਰ ਦਿੰਦੇ ਆ, ਹਨਾ। ਤੇਰਾਂ ਮਾਡਲ, ਇਹਦੀ ਡਿਮਾਂਡ ਕਿੰਨੀ ਆ?
ਇਹਦੇ ਵੀਰੇ ਚਾਰ ਲੱਖ ਪੈਂਹਠ ਹਜ਼ਾਰ ਜੀ।
ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਹਾਂਜੀ, ਲੁਧਿਆਣੇ ਦਾ ਨੰਬਰ ਆ।
ਪੀ ਬੀ ਦਸ ਲੁਧਿਆਣੇ ਦਾ ਨੰਬਰ ਆ ਟਰੈਕਟਰ ਦਾ।
ਹਾਂਜੀ
ਟਰੈਕਟਰ ਪੂਰਾ ਫੁੱਲੀ ਚੰਗਾ ਨਾਲ ਆ ਗਿਆ ਮਿੱਤਰੋ ਬਵੰਜਾ ਜ਼ੀਰੋ ਚਾਰ ਜੌਂਡੀਅਰ।
ਹਾਂਜੀ
ਕੰਡੀਸ਼ਨ ਟਰੈਕਟਰ ਦੀ ਪੂਰੀ ਚੰਗੀ ਪਈ ਆ, ਕਾਲੇ ਢਿੱਡ ਵਾਲਾ। ਬਾਕੀ ਮਿੱਤਰੋ ਪੂਰਾ ਫੁੱਲ ਮਸ਼ਹੂਰ ਟਰੈਕਟਰ ਆ, ਜਿਵੇਂ ਕਹ ਦਈਏ ਜੌਂਡੀਅਰ ਤਰਵੰਜਾ ਦਸ ਵੀ ਇੰਨੀ ਵਿਕਦਾ ਤੇ ਇਹ ਵੀ ਇੰਨੀ ਵਿਕਦਾ।
ਹਾਂਜੀ, ਇਹ ਦੋ ਹਜ਼ਾਰ ਦਸ ਮਾਡਲ, ਦੋ ਹਜ਼ਾਰ ਦਸ ਜੀ।
ਤੇ ਮਾਡਲ ਕਿੰਨਾ ਇਹ? ਦਸ ਮਾਡਲ ਹੈ, ਦਸ, ਠੀਕ ਹੈ।
ਹਾਂਜੀ, ਜਮਾ ਸਾਫ ਹੈ ਵੀਰੇ, ਓਰੀਜਨਲ ਚੱਲਿਆ ਹੋਇਆ ਜਿਹੜਾ ਚੱਲਿਆ।
ਦਸ ਮਾਡਲ ਦੇ ਵਿੱਚ ਸੀਐਟ ਦੇ ਬੈਕ ਟਾਇਰ ਲੱਗੇ ਨੇ ਮਿੱਤਰੋ, ਗੁੱਡੀਅਰ ਜੇਕੇ ਦੇ ਫਰੰਟ ਟਾਇਰ ਲੱਗੇ ਨੇ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। ਟੂ ਸਪੀਡ ਦੇ ਵਿੱਚ ਹੈ, ਠੀਕ ਹੈ, ਟੂ ਸਪੀਡ ਦੇ ਵਿੱਚ ਆ ਮਿੱਤਰੋ।
ਹਾਂਜੀ, ਇਹ ਟੂ ਸਪੀਡ ਚ ਆ ਜਾਂਦਾ ਜੀ। ਹਾਂਜੀ,
ਕੰਡੀਸ਼ਨ ਪੂਰੀ ਵਧੀਆ ਚੰਗੀ ਪਈ ਆ ਟਰੈਕਟਰ ਦੀ। ਜੇ ਕਿਸੇ ਵੀ ਨੇ ਛੋਟਾ ਜੌਂਡੀਅਰ ਲੈਣਾ, ਇਹ ਲਿਜਾ ਸਕਦਾ, ਦਸ ਮਾਡਲ। ਤੇ ਉਦੋਂ ਅੱਗੇ ਆ ਗਿਆ ਜੀ ਤਰਵੰਜਾ ਦਸ। ਇਹ ਕਿੰਨਾ ਮਾਡਲ ਹੈ?
ਇਹ ਜੀ ਇਹ ਦੋ ਹਜ਼ਾਰ ਨੌ ਮਾਡਲ ਵੀਰੇ।
ਠੀਕ ਹੈ, ਨੌ ਮਾਡਲ ਆ, ਟਾਇਰ ਨਵੇਂ ਪਏ ਆ ਮਿੱਤਰੋ ਟਰੈਕਟਰ ਦੇ।
ਹਾਂਜੀ, ਫੁੱਲ ਟੌਪ ਮਾਡਲ ਆ ਜੀ, ਹਿੱਸਾ ਖੁੱਲਦਾ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਡਬਲ ਜੀ,
ਠੀਕ ਹੈ, ਹਿੱਸਾ ਖੁੱਲਦਾ, ਡਬਲ ਡਿਸਟ੍ਰੀਬਿਊਟਰ ਆ। ਬਾਕੀ
ਤੇ ਛਤਰੀ ਲੱਗੀ ਹੋਈ ਆ ਹੁੱਡ ਵਾਲੀ ਵੀਰੇ, ਓਰੀਜਨਲ ਏਜੰਸੀ ਵੱਲੋਂ ਹੀ।
ਛਾਤਰੀ ਸੁਤਰੀ ਲੱਗੀ ਵੀ ਆ। ਇੰਜਨ ਉਂਜਨ ਦਾ ਜਮਾ ਓਕੇ, ਇੰਜਨ ਗੇਅਰ ਦਾ ਠੀਕ ਹੈ, ਇੰਜਨ ਗੇਅਰ ਓਕੇ, ਨੰਬਰ ਪੰਜਾਬੀ ਆ, ਪੰਜਾਬ ਨੰਬਰ ਦੇ ਵਿੱਚ ਆ ਮਿੱਤਰੋ।
ਜਮਾ ਓਕੇ ਵੀਰੇ, ਓਕੇ। ਨੰਬਰ ਪੰਜਾਬ ਆ ਜੀ।
ਤੇ ਟਰੈਕਟਰ ਵਧੀਆ ਸਾਫ਼ ਤੇ ਓਕੇ ਪਿਆ, ਜੇ ਕਿਸੇ ਵੀਰ ਨੇ ਲੈ ਕੇ ਜਾਣਾ ਕੋਈ ਥ੍ਰੀ ਸਪੀਡ ਕਾਲੇ ਢਿੱਡ ਵਾਲੀ ਡਿਮਾਂਡ ਬਹੁਤ ਆ, ਲੱਭੀ ਜਾਂਦਾ ਲਿਜਾ ਸਕਦਾ।
ਜਮਾ ਫੁੱਲ ਗਾਰੰਟੀ ਹੈ ਵੀਰੇ ਯਾਰ, ਜੇ ਕਿਤੋਂ ਖੁੱਲਿਆ ਹੋਵੇ।
ਠੀਕ ਹੈ, ਕਾਗਜ਼ ਪੱਤਰ ਇੰਜਨ ਦੀ ਜਮਾ ਠੀਕ ਹੈ, ਜਮਾ ਤਸੱਲੀ ਆ ਬਾਕੀ ਮਿੱਤਰੋ।
ਜਮਾ ਓਕੇ ਵੀਰੇ, ਜਮਾ ਤਸੱਲੀ ਹੈ ਵੀਰੇ।
ਤੇ ਅੱਗੇ ਆ ਗਿਆ ਮਿੱਤਰੋ ਤਰਵੰਜਾ ਦਸ ਜੌਂਡੀਅਰ। ਇਹ ਕਿੰਨਾ ਮਾਡਲ ਆ?
ਇਹ ਵੀਰੇ ਸੋਲਾਂ ਮਾਡਲ।
ਠੀਕ ਹੈ, ਸੋਲਾਂ ਮਾਡਲ ਆ ਇਹ ਜੀ, ਸੋਲਾਂ ਮਾਡਲ, ਇਹ ਵੀ ਪੰਜਾਬ ਨੰਬਰ ਹੀ ਆ।
ਹਾਂਜੀ, ਇਹ ਵੀ ਪੰਜਾਬ ਨੰਬਰ ਜੀ।
ਪੰਜਾਬ ਨੰਬਰ ਆ ਜੀ, ਸੋਲਾਂ ਮਾਡਲ ਆ।
ਹਾਂਜੀ,
ਕੰਡੀਸ਼ਨ ਸਾਫ ਪਈ ਆ, ਅਪੋਲੋ ਦੇ ਟਾਇਰ ਲੱਗਿਆ, ਜੇਕੇ ਦੇ ਫਰੰਟ ਟਾਇਰ ਲੱਗੇ ਪਏ ਆ। ਤੇ ਇਹ ਕਿੰਨਾ ਕੁ ਚੱਲਿਆ
ਇਹ ਵੀਰੇ ਯਾਰ
ਟਰੈਕਟਰ? ਜਿਵੇਂ ਕਹਿੰਦੇ ਕੰਡੀਸ਼ਨ ਪੂਰੀ ਫੁੱਲ ਚੰਗੀ ਪਈ ਆ, ਤਿੰਨ ਹਜ਼ਾਰ ਘੰਟਾ ਚੱਲਿਆ ਟਰੈਕਟਰ ਇਹ, ਤਿੰਨ ਹਜ਼ਾਰ ਘੰਟਾ ਇਹ ਟਰੈਕਟਰ ਮਿੱਤਰੋ ਚੱਲਿਆ ਤੇ ਮੀਟਰ ਇਹਦਾ ਦੱਸੀ ਜਾਂਦਾ, ਪੰਜਾਬ ਨੰਬਰ ਦੇ ਵਿੱਚ ਆ।
ਹਾਂਜੀ ਤਿੰਨ ਹਜ਼ਾਰ ਘੰਟੇ ਚੱਲਿਆ ਜੀ।
ਇਹਦੀ ਡਿਮਾਂਡ ਕਿੰਨੀ ਆ?
ਹਾਂਜੀ, ਇਹਦੇ ਵੀਰੇ ਪੰਜ ਲੱਖ ਪਚਾਸੀ ਹਜ਼ਾਰ ਜੀ
ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਮਿੱਤਰੋ ਡਿਮਾਂਡ ਆ, ਬਾਕੀ ਰੇਟ ਜਿਹੜਾ ਮੌਕੇ ਦਾ।
ਮੌਕੇ ਦਾ ਜੀ।
ਆਪਦਾ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ।
ਹਾਂਜੀ
ਵੀਰਾਂ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਤੇ ਹੁਣ ਆ ਗਏ ਮਿੱਤਰੋ ਫੋਰ ਬਾਏ ਫੋਰ। ਜਦੋਂ ਬੰਦਾ ਮੱਕੀ ਦਾ ਚਾਰਜ ਆ ਪਾਉਂਦਾ, ਉਦੋਂ ਇਹਨਾਂ ਦੀ ਯਾਦ ਵੱਧ ਆਉਂਦੀ ਆ।
ਹਾਂਜੀ ਹਾਂਜੀ, ਸੁਪਰ ਸੀਡਰ ਦੇ ਵੀ ਵੱਧ ਚੱਲਦੇ ਨੇ ਵੀਰੇ ਇਹ।
ਉਹ ਬੰਦਾ ਕਹਿੰਦਾ ਵੀ ਸੁਪਰ ਸੀਡਰ ਤੇ ਉਹ ਮੱਕੀ ਵੱਧ ਯਾਦ ਕਰਾਉਂਦੀ ਆ ਵੀ ਯਾਰ ਫੋਰ ਬਾਏ ਫੋਰ ਹੁੰਦਾ ਟਰਾਲੀ 'ਚ ਲੈ ਜਾਂਦਾ ਤੇ ਗੱਲ ਹੋਰ ਹੋਣੀ ਸੀ, ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ ਵੀਰੇ। ਹਾਂਜੀ,
ਤੇ ਇਹ ਆ ਗਿਆ ਜੀ ਬਵੰਜਾ ਦਸ ਫੋਰ ਬਾਏ ਫੋਰ ਟਰੈਕਟਰ ਆ ਗਿਆ। ਇਹ ਮਾਡਲ ਕਿੰਨਾ?
ਇਹ ਵੀਰੇ ਇੱਕੀ ਮਾਡਲ ਆ ਵੀਰੇ, ਜਮਾ ਨਵਾਂ ਹੀ ਆ ਵੀਰੇ।
ਇਹ ਤਾਂ ਨਵਾਂ ਹੀ ਆ ਜਮਾ, ਹਨਾ। ਇੱਕੀ ਮਾਡਲ ਦੇ ਵਿੱਚ ਆ ਟਰੈਕਟਰ।
ਹਾਂਜੀ,
ਤੇ ਇਹ ਕਿੰਨੇ ਘੰਟੇ ਚੱਲਿਆ?
ਦੋ ਕੁ ਹਜ਼ਾਰ ਘੰਟਾ ਚੱਲਿਆ ਹੋਇਆ।
ਠੀਕ ਹੈ,
ਹਾਂਜੀ,
ਦੋ ਹਜ਼ਾਰ ਘੰਟਾ ਇਹ ਟਰੈਕਟਰ ਮਿੱਤਰੋ ਚੱਲਿਆ ਵਾ। ਜੌਂਡੀਅਰ ਬਵੰਜਾ ਦਸ ਫੋਰ ਵੀਲ ਡਰਾਈਵ ਦੇ ਵਿੱਚ ਆ ਤੇ ਮਾਡਲ ਹੈਗਾ ਇੱਕੀ ਤੇ ਕੰਡੀਸ਼ਨ ਜਮਾ ਸਾਫ਼ ਪਈ ਆ।
ਇੱਕੀ ਜੀ।
ਇੰਜਨ, ਗੇਅਰ ਤੇ ਕਾਗਜ਼ ਪੱਤਰ ਤੁਹਾਨੂੰ ਇਹ ਵੀਰਾਂ ਤੋਂ ਜਮਾ ਓਕੇ ਮਿਲਣਗੇ।
ਹਾਂਜੀ
ਪੁਰਾਣਾ ਟਰੈਕਟਰ ਆ ਤੁਹਾਡਾ, ਉਹ ਵੀ ਕੱਟਿਆ ਜਾਊ ਤੇ ਲੋਨ ਦੀ ਸੁਵਿਧਾ ਵੀ ਹੈਗੀ ਆ।
ਹਾਂਜੀ
ਲੋਨ ਦੀ ਸੁਵਿਧਾ ਤਾਂ ਜਿਵੇਂ ਕਹੀਏ ਪਹਿਲਾਂ ਕਿਸਾਨ ਵੀਰ ਨੂੰ।
ਹਾਂਜੀ।
ਉਦੋਂ ਅੱਗੇ ਹੈਗਾ ਚੁਰੰਜਾ ਜ਼ੀਰੋ ਪੰਜ ਪੀ ਬੀ ਤੇਰਾਂ, ਸੰਗਰੂਰ ਦਾ ਨੰਬਰ ਆ ਤੇ ਟਰੈਕਟਰ ਤਾਂ ਇਹ ਵੀ ਜਮਾ ਨਵੇਂ ਹੀ ਪਿਆ।
ਇਹ ਵੀਰੇ ਜਮਾ ਨਵਾਂ ਦੋ ਹਜ਼ਾਰ ਵੀਹ ਮਾਡਲ ਆ ਵੀਰੇ,
ਠੀਕ ਹੈ, ਵੀਹ ਮਾਡਲ ਆ ਮਿੱਤਰੋ, ਜਿਵੇਂ ਕਹੀਏ ਇੱਕੀ ਮਾਡਲ ਤੋਂ ਵੱਧ ਹਿਸਾਬ ਪਿਆ ਟਰੈਕਟਰ ਇਹ।
ਫੁੱਲ ਟੌਪ ਮਾਡਲ ਆ। ਇਹ ਨੌ ਸੌ ਘੰਟਾ ਚੱਲਿਆ ਹੋਇਆ ਵੀਰੇ ਓਰੀਜਨਲ, ਸਿਰਫ ਨੌ ਸੌ ਘੰਟਾ।
ਸਿਰਫ ਵੀਹ ਮਾਡਲ ਚੁਰੰਜਾ ਜ਼ੀਰੋ ਪੰਜ ਮਿੱਤਰੋ, ਨੌ ਸੌ ਘੰਟਾ ਟਰੈਕਟਰ ਚੱਲਿਆ ਵਾ। ਤੇ ਦੇਖੋ ਮਿੱਤਰੋ, ਅਸੈਸਰੀ ਸੁਸਰੀ ਵਧੀਆ ਲੱਗੀ ਵੀ ਆ ਟਰੈਕਟਰ ਦੇ।
ਇਹ ਵੀਰੇ ਡੈਕ ਡੁੱਕ ਲੱਗਿਆ, ਫੁੱਲ ਟੌਪ ਆ, ਸੁੱਚ ਵਾਲੀ ਬਟਨ ਲਿਫਟ ਆ ਜੀ ਇਹਦੀ, ਸੈਂਕਰੋਮੈਕਸ ਗੇਅਰ ਆ।
ਠੀਕ ਹੈ, ਬਟਨ ਵਾਲੀ ਲਿਫਟ ਆ। ਠੀਕ ਹੈ, ਬਟਨ ਵਾਲੀ ਲਿਫਟ ਆ। ਬਾਕੀ ਮਿੱਤਰੋ ਪਲੇਟਫਾਰਮ ਦੇਖੋ ਪੂਰਾ ਸਾਫ਼ ਪਿਆ ਤੇ ਇਹ ਵੀ ਐਂ ਦੱਸੀ ਜਾਂਦਾ ਇਹਦਾ ਵੀ ਜਿਵੇਂ ਕਹਿ ਦਈਏ ਬਹੁਤ ਘੱਟ ਚੱਲਿਆ ਵਾ ਟਰੈਕਟਰ ਆ ਸਿਰਫ।
ਹਾਂਜੀ, ਜਿਹੜੀ ਲਿੰਕ ਚ ਆ ਗਿਆ ਵੀਰੇ ਇਹ।
ਠੀਕ ਹੈ, ਜਿਹੜੀ ਲਿੰਕ ਚ ਆ, ਬਟਨ ਵਾਲੀ ਲਿਫਟ ਆ, ਮਾਡਲ ਹੀ ਵੀ ਆ ਜਿਵੇਂ ਕਹਿ ਦਈਏ ਚੌਵੀ ਆ, ਦੇਖਣ ਨੂੰ ਭੁਲੇਖਾ ਪਾਉਂਦਾ।
ਹਾਂਜੀ, ਪਹਿਲਾਂ ਤਾਂ ਵੀਰੇ ਨੰਬਰ ਹੀ ਬੰਦੇ ਦਾ ਪਰਸਨਲ ਲਿਆ ਸੀ ਵੀਰੇ, ਪਚਾਸੀ ਸੌ ਪੀ ਵੀ ਤੇਰਾਂ ਸੰਗਰੂਰ ਦਾ ਨੰਬਰ।
ਠੀਕ ਹੈ, ਨੰਬਰ ਵੀ ਬਾਈ ਨੇ ਵੀਆਈਪੀ ਲਿਆ ਜਮਾ।
ਸਾਰੇ ਸੰਦਾਂ ਦਾ ਇੱਕੋ ਹੀ ਨੰਬਰ ਸੀ ਉਹਨਾਂ ਦਾ, ਪਚਾਸੀ ਸੌ।
ਠੀਕ ਹੈ, ਵੀਆਈਪੀ ਨੰਬਰ ਲਿਆ ਵਾ ਸੀ।
ਸੌਂਕੀ ਟਰੈਕਟਰ ਰੱਖਿਆ ਜੀ ਬੰਦੇ ਦਾ।
ਠੀਕ ਹੈ, ਸੌਂਕੀ ਬੰਦੇ ਤੋਂ ਟਰੈਕਟਰ ਆਇਆ ਵਾ ਮਿੱਤਰੋ ਚੁਰੰਜਾ ਜ਼ੀਰੋ ਪੰਜ ਤੇ ਉਹ ਇੱਕੀ ਮਾਡਲ ਆ ਤੇ ਇਹ ਹੈਗਾ ਵੀਹ ਮਾਡਲ ਤੇ ਧਾਕੇ ਵੱਧ ਪਈ ਜਾਂਦਾ ਉਹਦੇ ਨਾਲੋਂ।
ਹਾਂਜੀ ਹਾਂਜੀ, ਵੀਹ ਮਾਡਲ। ਹਾਂਜੀ,
ਤੇ ਇਹ ਸਟੈਂਡਰਡ ਮਿੱਤਰੋ ਚਾਰ ਸੌ ਸੱਠ ਸਿਰਫ ਤੇ ਸਿਰਫ ਦੋ ਸੌ ਅੱਸੀ ਘੰਟੇ ਚੱਲਿਆ ਵਾ ਤੇ ਜਮਾ ਨਵੇਂ ਹੀ ਆ ਤੇ ਮਾਡਲ ਤੇਈ ਆ, ਇਹ ਤੇਈ ਮਾਡਲ ਆ ਤੇ ਅੱਠ ਲੱਖ ਤੇ ਸੱਤਰ ਹਜ਼ਾਰ ਵੀਰਾਂ ਦੀ ਡਿਮਾਂਡ ਆ।
ਘੰਟੇ ਚੱਲੇ। ਹਾਂਜੀ ਹਾਂਜੀ, ਤੇਈ ਮਾਡਲ ਆ ਵੀਰੇ,
ਵੇਟ ਬੂਟ ਸਾਰੇ ਨਾਲ ਜਿਵੇਂ ਕਹਿੰਦੀ ਸਾਰਾ ਨਾਲ ਹੀ ਮਿਲੂ ਤੁਹਾਨੂੰ ਜਿੰਨਾ ਤੇ ਮਟੀਰੀਅਲ ਲੱਗਿਆ ਵਾ।
ਜਮਾ ਸਾਰੇ ਜਮਾ ਲੱਗੇ ਹੋਏ ਨੇ ਵੀਰੇ ਨਾਲ ਦੇ।
ਉਦੋਂ ਅੱਗੇ ਹੈਗਾ ਪੈਂਹਠ ਦਸ ਹਾਲੈਂਡ ਪੀ ਬੀ ਜ਼ੀਰੋ ਚਾਰ, ਫਰੀਦਕੋਟ ਦਾ ਨੰਬਰ ਆ ਟਰੈਕਟਰ ਦਾ। ਤੇ ਇਹ ਕਿੰਨਾ ਮਾਡਲ ਆ?
ਇਹ ਸਤਾਰਾਂ ਮਾਡਲ ਵੀਰੇ, ਦੋ ਹਜ਼ਾਰ।
ਠੀਕ ਹੈ, ਦੋ ਹਜ਼ਾਰ ਸਤਾਰਾਂ ਮਾਡਲ ਆ ਟਰੈਕਟਰ ਇਹ ਮਿੱਤਰੋ।
ਹਾਂਜੀ,
ਬਾਕੀ ਅਸੈਸਰੀ ਸੁਸਰੀ ਸਾਰੀ ਤੁਹਾਨੂੰ ਨਾਲ ਹੀ ਮਿਲੂ। ਟਾਇਰਾਂ ਤੇ ਮਗਰਲਿਆਂ ਤੇ ਮਾਰਦੀ ਕੈਮਰਾ, ਟਾਇਰ ਵਧੀਆ ਚੰਗੇ ਆ।
ਨਾਲ ਦੇ ਟਾਇਰ ਨੇ ਵੀਰੇ ਇਹਦੇ, ਚਾਰੇ ਟਾਇਰ ਨਾਲ ਦੇ ਨੇ।
ਅਸਲ ਨਾਲ ਦੇ ਨੇ ਟਾਇਰ, ਚਾਰੇ ਟਾਇਰ ਚਾਰੀ ਨਾਲ ਦੇ ਨੇ ਮਿੱਤਰੋ ਟਰੈਕਟਰ ਦੇ।
ਰੋਟਰੀ ਪੰਪ ਚ ਜੀ।
ਰੂਟਰ ਪੰਪ ਦੇ ਵਿੱਚ ਆ। ਤੇ ਇਹਦੀ ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਹੈਗੀ ਜੀ ਛੇ ਲੱਖ ਪਝੱਤਰ ਹਜ਼ਾਰ ਜੀ।
ਛੇ ਲੱਖ ਪਝੱਤਰ ਹਜ਼ਾਰ ਮਿੱਤਰੋ ਇਹ ਟਰੈਕਟਰ ਦੀ ਡਿਮਾਂਡ ਆ, ਬਾਕੀ ਰੇਟ ਮੌਕੇ ਦਾ।
ਹਾਂਜੀ,
ਅੱਗੇ ਆ ਗਿਆ ਸੋਨਾਲੀਕਾ ਡੀ ਆਈ ਸੱਠ, ਇਹ ਕਿੰਨਾ ਮਾਡਲ ਹੈ?
ਇਹ ਇੱਕੀ ਮਾਡਲ ਆ ਵੀਰੇ।
ਠੀਕ ਹੈ, ਇਹ ਇੱਕੀ ਮਾਡਲ ਦੇ ਵਿੱਚ ਆ ਗਿਆ ਤੇ ਇਹ ਚੱਲਿਆ ਇਹ ਵੀ ਥੋੜੀ ਹੋ ਚੇਂਜਰ ਵਾਲਾ ਆ ਗਿਆ ਹਨਾ, ਚੇਂਜਰ ਵਾਲਾ ਆ ਗਿਆ ਮਿੱਤਰੋ ਇਹ ਟਰੈਕਟਰ।
ਹਾਂਜੀ ਹਾਂਜੀ, ਚੇਂਜਰ ਵਾਲਾ ਆ ਗਿਆ ਜੀ।
ਤੇ ਇਹ ਘੰਟੇ ਚੱਲਿਆ ਇਧਰੋਂ ਅਠਾਰਾਂ ਸੌ ਘੰਟਾ ਚੱਲਿਆ ਵਾ ਟਰੈਕਟਰ ਮਿੱਤਰੋ ਇਹ। ਤੇ ਕੰਡੀਸ਼ਨ ਦੇਖੋ, ਤਿੰਨ ਸਪੀਡ ਦੇ ਵਿੱਚ ਚੇਂਜਰ ਵਾਲਾ ਆ ਗਿਆ ਜੀ ਸੋਨਾਲੀਕਾ ਸਿਕੰਦਰ।
ਸਿਕੰਦਰ ਤਿੰਨ ਸਪੀਡ ਚ ਆ ਗਿਆ ਜੀ ਇਹ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਵੀਰੇ ਨਵੀਂ।
ਛਾਤਰੀ ਲੱਗੀ ਵੀ ਆ ਹੁੱਡ ਵਾਲੀ।
ਹਾਂਜੀ,
ਤੇ ਬਾਕੀ ਜਿਵੇਂ ਤੁਹਾਨੂੰ ਦਿੰਦਾ, ਜਿਹੜੀ ਚੀਜ਼ ਤੁਹਾਨੂੰ ਨਹੀਂ ਦਿੰਦੀ, ਜਿਵੇਂ ਕਿੱਲੀ ਕੋਈ ਡੰਡਾ ਫੱਟੀ, ਉਹ ਚੀਜ਼ਾਂ ਤਾਂ ਤੁਹਾਨੂੰ ਮਿਲਣਗੀਆਂ ਮਿਲਣਗੀਆਂ ਨਾਲ ਇਹਨੇ ਵੀਰਾਂ ਤੋਂ ਆਪਾਂ ਦਵਾ ਦਾਂਗੇ।
ਮਿਲਣਗੇ ਜੀ। ਹਾਂਜੀ,
ਅੱਗੇ ਆ ਗਿਆ ਜੀ ਸਿਕੰਦਰ ਪਚਵੰਜਾ, ਪਚਵੰਜਾ ਕੈਟਾਗਰੀ ਦੇ ਵਿੱਚ ਆਉਂਦਾ, ਪੰਜਾਹ ਦਾ ਆ ਗਿਆ ਹਨਾ, ਸੱਤ ਸੌ ਪੰਜਾਹ
ਇਹ ਸੱਤ ਸੌ ਪੰਜਾਹ ਚ ਆ ਗਿਆ ਜੀ। ਹਾਂਜੀ, ਪਚਵੰਜਾ ਕੈਟਾਗਰੀ ਚ ਸਿਕੰਦਰ ਟੂ ਸਪੀਡ ਆ ਜੀ।
ਲੁਧਿਆਣੇ ਦਾ ਨੰਬਰ ਆ, ਉੱਨੀ ਮਾਡਲ ਆ ਤੇ ਡਿਮਾਂਡ ਰੱਖੀ ਆ ਪੰਜ ਲੱਖ ਪੈਂਹਠ ਹਜ਼ਾਰ ਰੁਪਿਆ।
ਹਾਂਜੀ
ਹੁੱਡ ਵਾਲੀ ਛਾਤਰੀ ਲੱਗੀ ਵੀ ਆ ਟਰੈਕਟਰ ਦੇ, ਕੰਡੀਸ਼ਨ ਪੂਰੀ ਵਧੀਆ, ਚੰਗੀ ਕੰਡੀਸ਼ਨ ਪਈ ਆ ਟਰੈਕਟਰ ਦੀ ਮਿੱਤਰੋ।
ਹਾਂਜੀ
ਇੱਧਰ ਮਾਰੀ ਇੰਜਨ ਉਂਜਨ ਤੇ ਕੈਮਰਾ, ਜਿਵੇਂ ਕਹਦੀਏ ਮੂੰਹ ਦੀਂਦਾ ਵਿੱਚ, ਇੰਨੀ ਸਮਾਈ ਦੇ ਵਿੱਚੋਂ ਆਇਆ ਬਾਈ, ਲੀਕ ਸੀ ਕਹਿੰਦੇ ਗੱਲ ਹੀ ਛੱਡ ਦੋ।
ਹਾਂਜੀ, ਜਮਾ ਓਰੀਜਨਲ ਚੱਲਿਆ ਹੈ ਵੀਰੇ।
ਤੇ ਚੱਲਿਆ ਕਿੰਨਾ ਇਹ?
ਇਹ ਦੋ ਹਜ਼ਾਰ ਘੰਟਾ ਵੀਰੇ,
ਦੋ ਹਜ਼ਾਰ ਘੰਟਾ ਚੱਲਿਆ ਬਾਈ ਟਰੈਕਟਰ ਮਿੱਤਰੋ।
ਸਾਰੇ ਇੰਨੇ ਕੀ ਚੱਲੇ ਹੁੰਦੇ ਵੀਰੇ ਆਪਣੇ ਕੋਲੇ, ਦੋ ਹਜ਼ਾਰ ਪੰਦਰਾਂ ਸੌ ਘੰਟੇ।
ਠੀਕ ਹੈ, ਹਜ਼ਾਰ ਦੋ ਹਜ਼ਾਰ ਘੰਟਾ ਬਸ, ਪੰਜ ਸੌ ਵਿੱਚ ਤਾਂ ਦੋ ਸੌ ਅੱਸੀ ਹੋਈ ਸੀ ਜਿਵੇਂ ਸਟੈਂਡਰਡ ਹਨਾ।
ਹਾਂਜੀ
ਇਹਨਾਂ ਕੋਲ ਘੰਟਿਆਂ ਦੇ ਹਿਸਾਬ ਨਾਲ ਟਰੈਕਟਰ ਹੀ ਚੱਲੇ ਮਿਲਣਗੇ, ਜਿਵੇਂ ਕਿ ਜਮਾ ਸਮਾਈ ਦੇ ਵਿੱਚ। ਅੱਗੇ ਹੈਗਾ ਸਤਾਰਾਂ ਏਸ ਪੈਂਹਠ ਪੈਂਹਠ ਤੇ ਟਰੈਕਟਰ ਇਹਦੇ ਵੀ ਜਿਵੇਂ ਕਿ ਛਾਤਰੀ ਸੂਤਰੀ ਪੂਰੀ ਵਧੀਆ ਲੱਗੀ ਵੀ ਹੈ ਤੇ ਟਰੈਕਟਰ ਪੂਰਾ ਚੰਗਾ ਪਿਆ, ਮਾਡਲ ਹੈਗਾ ਸਤਾਰਾਂ ਤੇ ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਆ।
ਹਾਂਜੀ, ਸਾਰੇ ਜਮਾ ਜੀ। ਪੈਂਤੀ ਹਜ਼ਾਰ ਡਿਮਾਂਡ ਆ ਜੀ।
ਨੰਬਰ ਪੰਜਾਹ ਵੀ ਆ ਇਹ, ਪੰਜਾਬ ਨੰਬਰ ਦੇ ਵਿੱਚ ਆ।
ਪੰਜਾਬ ਨੰਬਰ ਵੀਰੇ। ਟਾਇਰ ਟੂਰ ਨਵੇਂ ਆ ਵੀਰੇ।
ਟਾਇਰ ਨਵੇਂ ਆ। ਤੇ ਜਿੰਨੇ ਤੁਹਾਨੂੰ ਮਿੱਤਰੋ ਇਧਰਲੀ ਸਾਈਡ ਟਰੈਕਟਰਾਂ ਦੇ ਮਾਰਦੀ ਕੈਮਰਾ ਦਿਖਾਏ ਆ, ਇਹ ਸਾਰੇ ਵੀਰਾਂ ਕੋਲੋਂ ਮਿਲ ਜਾਣਗੇ, ਪੁਰਾਣਾ ਤੁਹਾਡਾ ਵਿੱਚ ਕੱਟਿਆ ਜਾਊ। ਤੇ ਹੁਣ ਮੋਬਾਈਲ ਨੰਬਰ ਬੋਲਦੀ ਆਪਣਾ।
ਅਠਾਨਵੇਂ ਸੱਤ ਚੌਵੀ ਇਕਾਨਵੇਂ ਅੱਠ ਤੇਤੀ ਵੀਰੇ।
ਅਠਾਨਵੇਂ ਸੱਤ ਸੌ ਚੌਵੀ ਇਕਾਨਵੇਂ ਅੱਠ ਸੌ ਤੇਤੀ,
ਤੇ ਅਠਾਸੀ ਇਕਹੱਤਰ ਚਾਰ ਜ਼ੀਰੋ ਸੰਤਾਲੀ।
ਅਠਾਸੀ ਇਕਹੱਤਰ ਚਾਰ ਜ਼ੀਰੋ ਸੰਤਾਲੀ, ਦੋ ਨੰਬਰ ਨੇ ਵੀਰਾਂ ਦੇ, ਜਿਹੜੇ ਤੇ ਮਰਜ਼ੀ ਫੋਨ ਲਾ ਲਿਓ। ਤੇ ਬਾਕੀ ਇੰਡੀਆ ਆ ਕੇ ਫੋਨ ਕਰ ਲਿਓ, ਤੁਹਾਨੂੰ ਲੋਕੇਸ਼ਨ ਦੱਸ ਦੇਣਗੇ ਜੀ।
ਹਾਂਜੀ, ਸਟੈਂਡਰਡ ਚੌਂਕ ਜਾ ਕੇ ਫੋਨ ਕਰ ਲੈਣ ਵੀਰੇ।
ਸਟੈਂਡਰਡ ਚੌਂਕ ਦੇ ਵਿੱਚ ਆ ਕੇ ਫੋਨ ਕਰ ਲਿਓ ਤੇ ਤੁਹਾਨੂੰ ਜਮਾ ਅੱਡਾ ਦੱਸ ਦੇਣਗੇ। ਆ ਜਿਓ, ਆਪਦਾ ਟਰੈਕਟਰ ਦੀ ਟਰਾਲੀ ਲੈ ਕੇ ਤਸੱਲੀ ਕਰਕੇ ਆਪਦਾ ਟਰੈਕਟਰ ਇਹ ਵੀਰਾਂ ਤੋਂ ਲਿਜਾ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।